Kulveer ਦੀਵਾਨ ਜੁੜ ਚੁੱਕੇ ਨੇ। ਕੁਲਵੀਰ, ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੰਦਰੂਨੀ ਕਲੇਸ਼ ਵੱਧ ਰਿਹਾ ਹੈ, ਬਾਗੀ ਹੋ ਚੁੱਕੇ ਨੇ ਕਈ ਲੀਡਰ ਤੇ ਮਤਾ ਪਾਸ ਕੀਤਾ ਗਿਆ ਹੈ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਮੁੱਦੇ ਨੂੰ?
ਦੇਖੋ, ਬਿਲਕੁਲ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਬਗਾਵਤ ਦੀਆਂ ਇੱਕ ਗੱਲਾਂ ਜਿਹੜੀਆਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਰਹੀਆਂ, ਉਹ ਅੱਜ ਖੁੱਲ ਕੇ ਸਾਹਮਣੇ ਆ ਗਈ। ਮੀਟਿੰਗ ਸੱਦੀ ਹੋਈ ਸੀ, ਲੇਕਿਨ ਉਹਦੇ ਸਮਾਨਾਂਤਰ ਜਲੰਧਰ ਦੇ ਵਿੱਚ ਬਾਗੀ ਨੇਤਾਵਾਂ ਨੇ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ ਸੁਖਬੀਰ ਬਾਦਲ ਨੂੰ ਪਾਰਟੀ ਦੇ ਪਦ ਦੇ ਜਿਹੜੇ ਪ੍ਰਧਾਨ ਪਦ ਹੈ ਉਸ ਤੋਂ ਹਟਾਇਆ ਜਾਵੇ ਤੇ ਹੋਰ ਵੀ ਕਈ ਗੱਲਾਂ ਜਿਹੜੀਆਂ ਹੈਗੀਆਂ ਉਹ ਇਸ ਤਰ੍ਹਾਂ ਦੀਆਂ ਕੀਤੀਆਂ ਗਈਆਂ, ਜਿਸ ਤੋਂ ਸਾਫ਼ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਵੱਡਾ ਸੰਕਟ ਹੈ। ਕਈ ਬਾਗੀ ਵੱਡੇ ਚਿਹਰੇ ਜਿਹੜੇ ਹੈਗੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ Chandigarh ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਇਹ ਮਤਾ ਜਿਹੜਾ ਹੈਗਾ ਉਹ ਪਾਸ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇਤਾ ਨੇ ਇਹਨਾਂ ਮੀਟਿੰਗਾਂ ਦੇ ਵਿੱਚ ਮੌਜੂਦ ਸਨ, ਉਹ ਸਾਰੇ ਦੇ ਸਾਰੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਨਾਲ ਸਹਿਮਤ ਨੇ ਤੇ ਪਾਰਟੀ ਦੇ ਨੇਤਾਵਾਂ ਨੇ ਦਾਅਵਾ ਕੀਤਾ ਕਿ 90% ਜਿਹੜੇ ਨੇਤਾ ਨੇ ਉਹ ਸੁਖਬੀਰ ਬਾਦਲ ਦੀ ਪ੍ਰਧਾਨਗੀ ਚਾਹੁੰਦੇ ਨੇ। ਇਸ ਵੇਲੇ ਸਾਡੇ ਨਾਲ ਜ਼ਾਹਿਦਾ ਨੇ, ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਤੋਂ ਵੀ ਅਸੀਂ ਸਵਾਲ ਕਰ ਲੈਂਦੇ ਹਾਂ। ਮੈਮ, ਤੁਸੀਂ ਦੱਸੋ ਕਿ ਜਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਵਿੱਚ ਇੱਕ ਬਗਾਵਤ ਜਿਹੜੀ ਹੈਗੀ ਹੈ ਉਹ ਪੈਦਾ ਹੋਈ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਵੇਖਦੇ ਹੋ? ਕਿਉਂਕਿ ਵੱਡੀ ਚਿੰਤਾ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਪਾਰਟੀ ਲਈ ਹੈਗੀ ਹੈ।
ਦੇਖੋ, ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਅਧਿਕਾਰ ਹੈ ਕਿ ਅਗਰ ਉਹਨਾਂ ਦੇ ਓਪੀਨੀਅਨਸ ਨਹੀਂ ਮਿਲ ਰਹੇ ਪਾਰਟੀ ਨਾਲ ਤਾਂ ਉਹਨਾਂ ਨੂੰ ਵੱਖ ਹੋ ਜਾਣਾ ਚਾਹੀਦਾ ਜਾਂ ਆਪਣੀ ਗੱਲ ਕਰਨੀ ਚਾਹੀਦੀ ਹੈ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਭ ਨੂੰ ਕਾਲ ਕੀਤੀ ਹੈ ਕਿ ਆਓ ਆਪਾਂ ਪਾਰਟੀ ਦਫ਼ਤਰ ਬੈਠਦੇ ਹਾਂ ਔਰ ਗੱਲਬਾਤ ਕਰਦੇ ਹਾਂ। ਪਰ ਜਿਹੜੇ ਇਹ ਬਾਗੀ ਸੁਰ ਤੁਸੀਂ ਕਹਿ ਰਹੇ ਹੋ ਉੱਠੇ ਹੋਏ ਨੇ, 99% ਜਿਹੜੇ ਲੋਕ ਨੇ, 99% ਲੀਡਰ ਜਿਹੜੇ ਹੈ ਉਹ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਹੈ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਬਗੈਰ ਇਸ ਪਾਰਟੀ ਦੀ ਮੈਂ ਖੁਦ ਸਮਝਦੀ ਹਾਂ ਪਰਸਨਲੀ ਕਿ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਜੋ ਸਟਰੋਂਗ ਪ੍ਰਧਾਨਗੀ, ਜਿਸ ਤਰੀਕੇ ਨਾਲ ਉਹ ਕੰਮ ਕਰਦੇ ਨੇ, ਜਿਸ ਤਰੀਕੇ ਨਾਲ ਉਹ ਮਿਹਨਤ ਕਰਦੇ ਨੇ, ਉਹਨਾਂ ਦੇ ਕੋਈ ਵੀ ਬਰਾਬਰ ਦਾ ਕੋਈ ਲੀਡਰ ਨਹੀਂ ਹੈ। ਜੇ ਕੋਈ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਕਿ ਹਾਂ ਭਾਈ ਆਹ ਲੀਡਰ ਹੈ, ਇਹ ਪ੍ਰਧਾਨਗੀ ਚਲਾ ਸਕਦਾ। ਇਹਨਾਂ ਕੋਲ ਕੋਈ ਆਪਸ਼ਨ ਨਹੀਂ ਹੈ। ਇਹ ਸਿਰਫ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ ਉਹਨਾਂ ਦੇ ਹੱਥ ਠੋਕੇ ਬਣੇ ਹੋਏ ਨੇ। ਇਹ ਪਾਰਟੀ ਨੂੰ ਕਮਜ਼ੋਰ, ਕਿਉਂਕਿ ਸਭ ਨੂੰ ਪਤਾ ਕਿ ਪੰਜਾਬ 'ਚ ਅਗਰ ਕੋਈ ਸਟਰੋਂਗ ਲੀਡਰ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਔਰ ਇੱਕ ਪਾਰਟੀ ਜਿਹੜੀ ਸਟਰੋਂਗ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਇਹਨੂੰ ਪੂਰੀ ਤਰ੍ਹਾਂ ਜੜ ਤੋਂ ਖਤਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਪਾਰਟੀ 104 ਸਾਲ ਪੁਰਾਣੀ ਪਾਰਟੀ ਹੈ, ਖਤਮ ਨਹੀਂ ਹੋ ਸਕਦੀ।
ਲੇਕਿਨ ਜਿਹੜੇ ਲੀਡਰ ਨੇ ਜਿਹਨਾਂ ਨੇ ਅੱਜ ਬਗਾਵਤ ਦੇ ਸੁਰ ਵਿਖਾਏ ਨੇ, ਇੱਕ ਵੱਡੇ ਚਿਹਰੇ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ ਨੇ, ਮੈਮ ਕੀ ਲੱਗਦਾ ਕਿ ਜੇ ਇਹ ਧੜਾ ਅਲੱਗ ਹੁੰਦਾ ਤਾਂ ਕੀ ਪਾਰਟੀ ਨੂੰ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਵੇਖਣਾ ਪਵੇਗਾ?
ਦੇਖੋ, ਰੀਸੈਂਟਲੀ ਹੁਣੀ ਚੋਣਾਂ ਹੋ ਕੇ ਹਟੀਆਂ ਨੇ, ਉਹ ਵੱਡੇ ਜਿਹੜੇ ਜਿਹੜੇ ਗਏ ਹੈ ਉਹ ਤੁਸੀਂ ਦੇਖਦੇ ਹੋ ਕਿ ਉਹਨਾਂ ਦਾ ਕੀ ਹਾਲ ਹੋਇਆ, ਉਹਨਾਂ ਦੇ ਖੁਦ ਜ਼ਮਾਨਤਾਂ ਜ਼ਬਤ ਹੋਈਆਂ ਨੇ। ਜੇ ਉਹ ਵਾਕਈ ਇੰਨੇ ਬੜੇ ਚਿਹਰੇ ਨੇ, ਲੋਕ ਉਹਨਾਂ ਨੂੰ ਚਾਹੁੰਦੇ ਨੇ, ਤਾਂ ਫਿਰ ਉਹ ਆਪਣੀ ਜਿਹੜੀਆਂ ਸੀਟਾਂ ਸੀ ਉਹ ਬਚਾ ਲੈਂਦੇ, ਕੱਢ ਲੈਂਦੇ। ਔਰ ਜਿਨ੍ਹਾਂ ਨੂੰ ਉਹ ਕਹਿਣ ਦੀ ਕੋਸ਼ਿਸ਼, ਇੱਕ ਇੱਕ ਸੀਟ ਨਿਕਲੀ ਹੈ, ਉਹ ਪ੍ਰਧਾਨ ਸਾਹਿਬ ਦੀ, ਉਹਨਾਂ ਦੀ ਖੁਦ ਦੀ ਪਰਿਵਾਰ ਦੀ, ਬਾਦਲ ਸਾਹਿਬ ਦੀ, ਬਾਦਲ ਪਰਿਵਾਰ ਦੀ ਉਹ ਸੀਟ ਨਿਕਲੀ ਹੈ। ਤੇ ਇਸ ਤੋਂ ਬੜੀ ਮੈਂ ਹੋਰ ਕੀ ਗੱਲ ਕਹਿ ਸਕਦੀ ਹਾਂ ਕਿ ਉਹ ਵੱਡੇ ਚਿਹਰੇ ਨੇ, ਕੌਣ ਵੱਡਾ ਚਿਹਰਾ, ਕਿਹਨਾਂ ਨੂੰ ਲੋਕ ਚਾਹੁੰਦੇ ਨੇ? ਜੋ ਕਹਿ ਰਹੇ ਨੇ ਕਿ ਪੰਜਾਬ ਚੋਂ ਜੇ ਅਕਾਲੀ ਦਲ ਚੋਂ ਇਸ ਚਿਹਰੇ ਨੂੰ ਪਾਸੇ ਕੀਤਾ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕਦਾ, ਤਾਂ ਤੁਸੀਂ ਖੁਦ ਆਪਣੇ ਆਪ ਫੈਸਲਾ ਕਰ ਸਕਦੇ ਹੋ ਕਿ ਵਾਕਈ ਇਹ ਹੈ। ਜੇ ਉਹ ਐਡਾ ਕੁਝ ਕੱਦ ਰੱਖਦੇ ਸੀ ਤਾਂ ਉਹ ਆਪਣੀ ਸੀਟ ਕੱਢ ਕੇ ਦਿਖਾਉਂਦੇ ਨਾ ਲੋਕ ਉਹਨਾਂ ਨੂੰ ਜੇ ਚਾਹੁੰਦੇ ਸੀ।
ਦੇਖੋ, ਜਿਹੜੇ ਨਤੀਜੇ ਆਏ ਨੇ ਉਹ ਕਾਫੀ ਜ਼ਿਆਦਾ ਇਹ ਨਹੀਂ ਕਿਹਾ ਜਾ ਸਕਦਾ ਕਿ ਸੰਤੋਸ਼ਜਨਕ ਨੇ। ਇਸੇ ਕਰਕੇ ਹੋ ਸਕਦਾ ਕਿ ਇਸੇ ਕਰਕੇ ਪਾਰਟੀ ਦੇ ਵਿੱਚ ਵੱਡੇ ਨੇਤਾਵਾਂ ਦੇ ਵਿੱਚ ਬੇਚੈਨੀ ਹੋਵੇ।
ਦੇਖੋ, ਬੇਚੈਨੀ ਦੀ ਗੱਲ ਕੋਈ ਨਹੀਂ। ਉਹ ਕਾਫੀ ਸਮੇਂ ਤੋਂ ਜਿਹੜੇ ਉਹਨਾਂ ਦੇ ਸੀ ਬਾਗੀ ਸੁਰ ਸੀ, ਉਹ ਬੀਜੇਪੀ ਨਾਲ, ਜਦੋਂ ਅਸੀਂ ਵੀ ਸਾਡੀ ਵੀ ਮੀਟਿੰਗ ਹੁੰਦੀ ਸੀ, ਜਦੋਂ ਵੀ ਮੀਟਿੰਗ ਹੋਈ ਹੈ ਪਾਰਟੀ ਦਫ਼ਤਰ 'ਚ, ਤਾਂ ਉਹਨਾਂ ਦੇ ਜਿਹੜੇ ਸੁਰ ਹੁੰਦੇ ਸੀ, ਜਿਹੜੇ ਤੇਵਰ ਸੀ, ਉਹ ਹਮੇਸ਼ਾ ਇਹੀ ਸੀ ਕਿ ਬੀਜੇਪੀ ਨਾਲ ਅਲਾਈਅੰਸ ਦੀ ਉਹਨਾਂ ਦੀ ਮੰਗ ਸੀ। ਔਰ ਪ੍ਰਧਾਨ ਸਾਹਿਬ ਨੇ ਇੱਕੋ ਹੀ ਫੈਸਲਾ ਕੀਤਾ ਕਿ ਜਿਹੜੇ ਵੀ ਸਾਡੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਉਹਨਾਂ ਨੂੰ ਅਣਗੌਲਾ ਕਰਕੇ, ਉਹਨਾਂ ਨੂੰ ਅਣਦੇਖਾ ਕਰਕੇ ਪਾਰਟੀ ਕਿਸੇ ਨਾਲ ਵੀ ਸਮਝੌਤਾ ਨਹੀਂ ਕਰ ਸਕਦੀ, ਕਿਸੇ ਦੂਸਰੀ ਪਾਰਟੀ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ।
ਦੇਖੋ, ਇਹ ਪਾਰਟੀ ਦਾ ਫੈਸਲਾ, ਪਰ ਸੁਖਬੀਰ ਜੀ ਨੇ ਸਾਫ਼ ਕਿਹਾ ਕਿ ਜੇ ਸਾਰੀ ਸਾਰੀ ਜਿੰਨੀ ਵੀ ਲੀਡਰਸ਼ਿਪ ਬੈਠੀ ਸੀ, ਉਹਨਾਂ ਨੂੰ ਹੱਥ ਜੋੜ ਕੇ ਕਿਹਾ ਔਰ ਕਿਹਾ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਾਂ ਤਾਂ ਮੈਂ ਤੁਹਾਡੇ ਸਾਰਿਆਂ ਦੇ ਨਾਲ ਹਾਂ, ਪਰ ਜੇ ਦੋ ਚਾਰ ਬੰਦਿਆਂ ਦੇ ਕਹਿਣ ਨਾਲ ਮੈਂ ਆਪਣੀ ਪਾਰਟੀ ਔਰ ਪੰਜਾਬ ਨੂੰ ਕਮਜ਼ੋਰ ਨਹੀਂ ਹੋਣ ਦਿਆਂਗਾ, ਕਿਉਂਕਿ ਉਹ ਕਿਸੇ ਦੇ ਪਿੱਛੇ ਲੱਗ ਕੇ ਕੰਮ ਕਰ ਰਹੇ।
ਬਹੁਤ ਬਹੁਤ ਸ਼ੁਕਰੀਆ। ਸਾਜੀਦਾ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਸਨ, ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅੱਜ ਜਿਹੜਾ ਮੀਟਿੰਗ ਸੀ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਆਪਣੀ ਇੱਛਾ ਜਤਾਈ ਸੀ ਕਿ ਜੇ ਪਾਰਟੀ ਦੇ ਨੇਤਾ ਜਿਹੜੇ ਹੈਗੇ ਨੇ ਉਹ ਚਾਹੁੰਦੇ ਨੇ ਕਿ ਉਹ ਅਸਤੀਫਾ ਦੇਣ ਤਾਂ ਉਹ ਅਸਤੀਫਾ ਦੇਣ ਨੂੰ ਤਿਆਰ ਵੀ ਨੇ, ਪਰੰਤੂ ਇਸ ਮੀਟਿੰਗ ਦੇ ਵਿੱਚ ਜਿਹੜੇ ਨੇਤਾ ਸਨ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਸਵੀਕਾਰ ਕੀਤਾ, ਉਸ ਦੇ ਉੱਤੇ ਵਿਸ਼ਵਾਸ ਜਤਾਇਆ। ਜੀ।
ਜੀ ਕੁਲਵੀਰ, ਤੇ ਜਿਸ ਤਰੀਕੇ ਦੇ ਨਾਲ ਕਿਹਾ ਉਹਨਾਂ ਨੇ ਕਿ ਸੁਖਬੀਰ ਬਾਦਲ ਤੋਂ ਇਲਾਵਾ ਜਿਹੜਾ ਹੈ ਕੋਈ ਹੋਰ ਉੱਥੇ ਇੰਨਾ ਸਮਝਦਾਰ ਜਾਂ ਫਿਰ ਕਹਿ ਸਕਦਾ, ਕਿਉਂਕਿ ਇੰਨੇ ਲੰਬੇ ਸਮੇਂ ਤੋਂ ਪਾਰਟੀ ਨੂੰ ਉਹ ਚਲਾਉਂਦੇ ਆ ਰਹੇ ਨੇ, ਤੇ ਸੁਖਬੀਰ ਬਾਦਲ ਨੇ ਆਪ ਵੀ ਕਹਿਤਾ ਕਿ ਜੇਕਰ ਇੱਕ ਦੋ ਲੋਕ ਕਹਿ ਰਹੇ ਨੇ ਜਾਂ ਇੱਕ ਦੋ ਪਾਰਟੀ ਦੇ ਮੈਂਬਰ ਕਹਿ ਰਹੇ ਨੇ ਕਿ ਹਟਾ ਦਿਓ, ਤਾਂ ਫਿਰ ਕਿਤੇ ਨਾ ਕਿਤੇ ਸਹੀ ਨਹੀਂ ਹੈ, ਕਿਉਂਕਿ ਜੇਕਰ ਮਤਾ ਪਾਸ ਹੋਇਆ ਹੈ ਤੇ ਜਿਹੜੀ ਇਹ ਮੈਜੋਰਿਟੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਜਿਹੜੇ ਬਾਗੀ ਲੀਡਰ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਚੋਣਾਂ ਦੇ ਵਿੱਚ ਵੀ ਕਈ ਤਰੀਕੇ ਦੀ ਗਲਤੀਆਂ ਕੀਤੀਆਂ ਗਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਦੋਂ ਸਰਕਾਰ ਸੀ ਉਸ ਵੇਲੇ ਵੀ ਕੁਝ ਗਲਤੀਆਂ ਹੋਈਆਂ ਨੇ। ਤੇ ਇਸ ਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਖਡੂਰ ਸਾਹਿਬ ਤੋਂ ਉਮੀਦਵਾਰ ਖੜਾ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਉਸ ਵੇਲੇ ਵੀ ਕਈ ਜਿਹੜੇ ਵਿਰੋਧ ਨੇ ਜਾਂ ਫਿਰ ਕਹਿ ਸਕਦਾ ਕਿ ਮਤਭੇਦ ਉਸ ਵੇਲੇ ਵੀ ਵੇਖਣ ਨੂੰ ਮਿਲੇ ਸੀ।
ਦੇਖੋ, ਬਿਲਕੁਲ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਾਗੀ ਨੇਤਾਵਾਂ ਵੱਲੋਂ ਕੀਤੀਆਂ ਗਈਆਂ ਨੇ, ਪਰੰਤੂ ਜਿਹੜੇ ਨੇਤਾ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਨਾਲ ਖੜੇ ਨੇ, ਉਹਨਾਂ ਦਾ ਇਹ ਆਰੋਪ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ, ਤੇ ਇਸ ਦੇ ਲਈ ਉਹਨਾਂ ਨੇ ਕਈ ਵੱਡੀ ਪਾਰਟੀਆਂ ਦੇ ਉੱਤੇ ਇਲਜ਼ਾਮ ਜਿਹੜੇ ਹੈਗੇ ਨੇ ਉਹ ਲਗਾਏ ਨੇ ਕਿ ਇਹ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਤੇ ਖੁਦ ਜਿਹੜੇ ਸੀਨੀਅਰ ਨੇਤਾ ਸਨ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਮੀਟਿੰਗਾਂ ਤੋਂ ਬਾਅਦ, ਉਹਨਾਂ ਨੇ ਕਿਹਾ ਕਿ ਜਿਹੜੇ ਬਾਗੀ ਨੇਤਾ ਨੇ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਵਿੱਚ, ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰਨਾ ਚਾਹੁੰਦੇ ਸਨ, ਪਰੰਤੂ ਸ਼੍ਰੋਮਣੀ ਅਕਾਲੀ ਦਲ ਨਹੀਂ ਚਾਹੁੰਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਜਾਣਾ। ਇਸੇ ਕਰਕੇ ਉਹ ਜਿਹੜੇ ਬਾਗੀ ਨੇ ਉਹ ਆਪਣਾ ਸੁਰ ਜਿਹੜਾ ਹੈਗਾ ਅਲੱਗ ਆਲਾਪ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਇਹ ਕਿਹਾ ਜਾਵੇ ਕਿ ਹੁਣ ਅਕਾਲੀ ਦਲ ਦੇ ਵਿੱਚ ਚੱਲ ਰਹੀਆਂ ਨੇ। ਇੱਕ ਵੱਡਾ ਸੰਕਟ ਜਿਹੜਾ ਹੈਗਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਜੀ।
ਬਿਲਕੁਲ ਕੁਲਵੀਰ, ਤੇ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਪਾਰਟੀ ਦੇ ਵਿੱਚ ਇਸ ਤਰੀਕੇ ਦੀ ਅੰਦਰੂਨੀ ਜਿਹੜੀ ਲੜਾਈ ਚੱਲ ਰਹੀ ਹੈ, ਕਹਿ ਸਕਦੇ ਹਾਂ ਕਿ ਬਗਾਵਤੀ ਸੁਰ ਜਿਹੜਾ ਹੈ ਜ਼ੋਰ ਫੜ ਰਿਹਾ ਹੈ, ਜਿਮਨੀ ਚੋਣ ਵੀ ਹੋਣ ਵਾਲਾ ਹੈ, ਤੇ ਇਸ ਤਰੀਕੇ ਦੀ ਜਿਹੜੀ ਬਗਾਵਤ ਹੈ ਕਿੰਨਾ ਫਰਕ ਪਵੇਗਾ ਪਾਰਟੀ ਤੇ, ਕਿੰਨਾ ਜ਼ਿਆਦਾ, ਕਿਉਂਕਿ ਜਦੋਂ ਪਾਰਟੀ ਦੇ ਵਿੱਚ ਹੀ ਮਤਭੇਦ ਹੋਵੇਗੀ ਤਾਂ ਜਨਤਾ ਕਿਸ ਤਰੀਕੇ ਦੇ ਨਾਲ ਭਰੋਸਾ ਜਤਾਏਗੀ?
ਦੇਖੋ, ਇੱਕ ਵੱਡੀ ਚਿੰਤਾ ਜਿਹੜੀ ਹੈਗੀ ਹੈ ਉਹ ਪਾਰਟੀ ਦੇ ਵਾਸਤੇ ਇਹ ਹੋਵੇਗੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਜਿਮਨੀ ਚੋਣਾਂ ਦਾ ਜ਼ਿਕਰ ਕੀਤਾ ਹੈ, ਨਿਸ਼ਚਿਤ ਤੌਰ ਤੇ ਜਿਮਨੀ ਚੋਣ ਜਿਹੜੀ ਹੈਗੀ ਉਹ ਸਿਰ ਤੇ ਹੈਗੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਸਥਾਨੀ ਨਿਕਾਏ ਦੀਆਂ ਚੋਣਾਂ ਨੇ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੇ, ਉਹਨਾਂ ਦੇ ਵਾਸਤੇ ਵੀ ਵੱਖੋ ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਤਿਆਰੀ ਕਰ ਰਹੀਆਂ ਨੇ। ਪਰੰਤੂ ਜੇ ਇਹਨਾਂ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਘਰ ਬਚਾਉਣ ਦੇ ਲਈ ਲੜਨਾ ਪੈਂਦਾ ਤਾਂ ਨਿਸ਼ਚਿਤ ਤੌਰ ਤੇ ਇੱਕ ਵੱਡੀ ਚੁਣੌਤੀ ਤੇ ਵੱਡੀ ਚਿੰਤਾ ਜਿਹੜੀ ਹੈਗੀ ਹੈ ਪਾਰਟੀ ਦੇ ਲਈ ਹੋਵੇਗੀ। ਜੀ।
ਕੀ ਲੱਗਦਾ ਹੈ ਕੁਲਵੀਰ ਤੁਹਾਨੂੰ ਕਿ ਜਿਹੜੀ ਇੱਕ ਹੀ ਸੀਟ ਤੇ ਸਿਮਟ ਕੇ ਰਹਿ ਗਈ ਸ਼੍ਰੋਮਣੀ ਅਕਾਲੀ ਦਲ, ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਇਹ ਮਤਭੇਦ ਜਿਹੜਾ ਹੈ ਪਾਰਟੀ ਦੇ ਵਿੱਚ ਨਜ਼ਰ ਆ ਰਿਹਾ ਸੀ? ਕਿਉਂਕਿ ਜਿਹੜੀ ਹੁਣ ਇੰਨੀ ਜ਼ਿਆਦਾ ਮੈਜੋਰਿਟੀ ਵੇਖਣ ਨੂੰ ਮਿਲ ਰਹੀ ਹੈ, ਹੁਣੇ ਹੁਣੇ ਤਾਂ ਨਹੀਂ, ਕਿਉਂਕਿ ਖਬਰਾਂ ਤਾਂ ਜਿਹੜੀਆਂ ਸੀ ਉਹ ਬਹੁਤ ਪਹਿਲਾਂ ਤੋਂ ਹੀ ਚੱਲੀ ਆ ਰਹੀ ਸੀ ਕਿ ਪਾਰਟੀ ਦੇ ਵਿੱਚ ਜਿਹੜੇ ਲੀਡਰਸ ਨੇ, ਕਈ ਲੀਡਰ ਦੇ ਮਤਭੇਦ ਆਪਸ ਦੇ ਵਿੱਚ ਨਹੀਂ ਮਿਲ ਰਹੇ, ਕਈਆਂ ਦੇ ਮਤਾਂ ਜਿਹੜੀਆਂ ਨੇ ਇੱਕ ਦੂਜੇ ਦੇ ਨਾਲ ਮੇਲ ਨਹੀਂ ਖਾ ਰਹੀਆਂ ਨੇ, ਤੇ ਲੋਕ ਸਭਾ ਦੇ ਵਿੱਚ ਜਿਹੜਾ ਲੋਕ ਸਭਾ ਚੋਣ ਹੋਇਆ ਹੈ ਉਸ ਦੇ ਵਿੱਚ ਵੀ ਇਸ ਦਾ ਅਸਰ ਕਿਤੇ ਨਾ ਕਿਤੇ ਵੇਖਣ ਨੂੰ ਮਿਲਿਆ, ਕਿਉਂਕਿ ਸਿਰਫ ਇੱਕ ਸੀਟ ਤੇ ਸਿਮਟ ਕੇ ਰਹਿ ਗਈ ਹੈ ਸ਼੍ਰੋਮਣੀ ਅਕਾਲੀ ਦਲ।
ਦੇਖੋ, ਬਿਲਕੁਲ ਜਦੋਂ ਕਿਸੇ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਅੰਦਰੂਨੀ ਹਾਲਾਤ ਪੈਦਾ ਹੁੰਦੇ ਨੇ ਤਾਂ ਨਿਸ਼ਚਿਤ ਤੌਰ ਤੇ ਉਸਦਾ ਜਿਹੜਾ ਮੈਸੇਜ ਹੈ ਉਹ ਜਨਤਾ ਦੇ ਵਿੱਚ ਵੀ ਨੈਗੇਟਿਵ ਜਾਂਦਾ ਹੈ ਤੇ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਨੁਕਸਾਨ ਚੋਣਾਂ ਦੇ ਵਿੱਚ ਹੋਇਆ ਉਹ ਇਸੇ ਮਾਹੌਲ ਕਰਕੇ ਵੀ ਉਸ ਦਾ ਇੱਕ ਵੱਡਾ ਕਾਰਨ ਇਸ ਮਾਹੌਲ ਨੂੰ ਕਿਹਾ ਜਾ ਸਕਦਾ ਹੈ। ਪਰੰਤੂ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਇੱਕ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਖਾਸ ਤੌਰ ਤੇ ਪ੍ਰਧਾਨਗੀ ਨੂੰ ਲੈ ਕੇ ਇਤਰਾਜ਼ ਜਤਾਏ ਜਾ ਰਹੇ ਸਨ। ਇਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਜਿਹੜੇ ਅਲੱਗ ਹੋਏ ਸਨ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਆਪਣੀ ਅਲੱਗ ਪਾਰਟੀ ਜਿਹੜੀ ਹੈਗੀ ਉਹਨਾਂ ਨੇ ਉਸ ਦਾ ਗਠਨ ਕੀਤਾ ਸੀ। ਹਾਲਾਂਕਿ ਫਿਰ ਬਾਅਦ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੰਧੇ ਦੇ ਨਾਲ ਕੰਧਾ ਲਗਾਇਆ ਸੀ, ਪਰੰਤੂ ਹੁਣ ਫੇਰ ਵੱਖਰੀ ਰਾਹ ਜਿਹੜੇ ਹੈਗੇ ਨੇ ਉਹ ਅਪਣਾਉਂਦੇ ਹੋਏ ਢੀਂਡਸਾ ਪਰਿਵਾਰ ਵੀ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ ਹੈ। ਤਾਂ ਇੱਕ ਵੱਡੀ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਵੱਡੀ ਬਗਾਵਤ ਜਿਹੜੀ ਜਿਸ ਦਾ ਜਨਮ ਜਿਹੜਾ ਹੈਗਾ ਉਹ ਕਾਫੀ ਕਾਫੀ ਸਮੇਂ ਪਹਿਲਾਂ ਹੋਇਆ ਸੀ, ਉਹ ਹੁਣ ਖੁੱਲ ਕੇ ਬਾਹਰ ਆ ਗਈ ਹੈ। ਜੀ।
ਬਹੁਤ ਬਹੁਤ ਸ਼ੁਕਰੀਆ।